ਸੋਸ਼ਲ ਮੀਡੀਆ ਤੇ ਇੱਕ ਕਲਾਕਾਰ kamal kaur ਦਾ ਕਤਲ ਹੋ ਗਿਆ, ਜਿਸ ਕਰਕੇ ਜਿਹੜੇ ਇਨਫਲੂਐਂਸਰ ਨੇ, ਜਿਹੜੇ ਅਜਿਹੀਆਂ ਵੀਡੀਓ ਬਣਾਉਂਦੇ ਨੇ, ਉਹਨਾਂ ਵਾਸਤੇ ਇੱਕ ਵੱਡਾ ਸਦਮਾ ਵੀ ਹੈ ਕਿ ਆਖਰ ਇਸ ਕਤਲ ਪਿੱਛੇ ਕੌਣ ਆ। ਪੂਰੀ ਖਬਰ ਸਾਹਮਣੇ ਆਈ ਹੈ ਕਿ ਭੇਦ ਭਰੇ ਹਾਲਾਤਾਂ 'ਚ kamal kaur ਉਹਦੀ ਲਾਸ਼ ਮਿਲੀ ਆ। ਸੋਸ਼ਲ ਮੀਡੀਆ ਉੱਤੇ ਕਾਫੀ ਐਕਟਿਵ ਸੀ kamal kaur, ਉਹਦੀ ਮੌਤ ਹੋਈ ਆ। ਅਸਲ ਵਿੱਚ ਦੱਸਿਆ ਜਾ ਰਿਹਾ ਹੈ ਕਿ kamal kaur ludhiana ਦੀ ਰਹਿਣ ਵਾਲੀ ਹੈ। ਉਹਦੀ ਭੇਦ ਭਰੇ ਹਾਲਾਤਾਂ 'ਚ ਲਾਸ਼ ਮਿਲਣ ਦੇ ਨਾਲ ਸਨਸਨੀ ਫੈਲ ਗਈ ਆ। kamal kaur social media ਤੇ ਕਾਫੀ ਸਰਗਰਮ ਸੀ। ਖਬਰ ਬਠਿੰਡਾ ਤੋਂ ਹੈ ਕਿ ਬੀਤੀ ਰਾਤ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਉੱਤੇ ਸਥਿਤ ਪ੍ਰਾਈਵੇਟ ਮੈਡੀਕਲ ਯੂਨੀਵਰਸਿਟੀ ਦੀ ਇੱਕ ਪਾਰਕਿੰਗ ਵਿੱਚ ਭੇਦ ਭਰੇ ਹਾਲਾਤਾਂ 'ਚ ਔਰਤ ਦੀ ਲਾਸ਼ ਮਿਲਣ ਨਾਲ ਸਨਸਨੀ ਫੈਲ ਗਈ ਹੈ। ਪੁਲਿਸ ਦੀ ਮੁੱਢਲੀ ਜਾਂਚ ਵਿੱਚ ਪਾਇਆ ਗਿਆ ਕਿ ਜਿਸ ਕਾਰ ਵਿੱਚ ਇਹ ਲਾਸ਼ ਮਿਲੀ ਹੈ, ਉਹ ਗੱਡੀ ਉੱਤੇ ਜਾਲੀ ਨੰਬਰ ਪਲੇਟ ਲੱਗੀ ਹੋਈ ਸੀ, ਜਿਸ ਤੋਂ ਬਾਅਦ ਪੜਤਾਲ ਕੀਤੀ ਗਈ ਤਾਂ ਪਤਾ ਲੱਗਾ ਕਿ ਇਹ ਲਾਸ਼ ਸੋਸ਼ਲ ਮੀਡੀਆ ਉੱਤੇ ਸਰਗਰਮ ਰਹਿਣ ਵਾਲੀ kamal kaur ਦੀ ਹੈ। ਇਸ ਸੰਬੰਧੀ ਹੁਣ ਪੁਲਿਸ ਵੱਲੋਂ ਪੜਤਾਲ ਕੀਤੀ ਜਾ ਰਹੀ ਹੈ। ਉੱਥੇ ਹੀ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਇੱਕ ਪੁਲਿਸ ਅਧਿਕਾਰੀ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੁਲਿਸ ਨੂੰ ਕੰਟਰੋਲ ਰੂਮ ਉੱਤੇ ਫੋਨ ਆਇਆ ਸੀ ਕਿ ਇੱਕ ਗੱਡੀ ਵਿੱਚ ਲਾਸ਼ ਪਈ ਹੈ। ਜਦ ਮੌਕੇ ਤੇ ਪੁਲਿਸ ਨੇ ਆ ਕੇ ਦੇਖਿਆ ਤਾਂ ਵਾਕਿਆ ਹੀ ਲਾਸ਼ ਪਈ ਸੀ। ਇਸ ਦੀ ਮੁਸ਼ਕ ਦੂਰ ਤੱਕ ਫੈਲ ਰਹੀ ਸੀ, ਜਿਸ ਤੋਂ ਜਾਪਦਾ ਹੈ ਕਿ ਲਾਸ਼ ਕਈ ਦਿਨ ਪੁਰਾਣੀ ਹੈ। SHO ਥਾਣਾ ਕੈਂਟ ਦਲਜੀਤ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਫਿਲਹਾਲ ਔਰਤ ਅਤੇ ਗੱਡੀ ਦੀ ਪਛਾਣ ਨਹੀਂ ਹੋ ਸਕੀ। ਵੇਖਣ ਨੂੰ ਇਹ ਲਾਸ਼ 3-4 ਦਿਨ ਪੁਰਾਣੀ ਲੱਗਦੀ ਹੈ। ਲਾਸ਼ ਨੂੰ ਪੋਸਟਮਾਰਟਮ ਦੇ ਲਈ ਹਸਪਤਾਲ ਵੀ ਭੇਜਿਆ ਗਿਆ ਤੇ ਮ੍ਰਿਤਕਾਂ ਦੇ ਪਰਿਵਾਰ ਨੂੰ ਵੀ ਜਿਹੜਾ ਵਾ ਸੂਚਿਤ ਕਰ ਦਿੱਤਾ ਗਿਆ। ਪੁਲਿਸ ਜਾਂਚ ਵਿੱਚ ਜੁਟੀ ਹੈ ਕਿ kamal kaur ਦੀ ਮੌਤ ਹਾਦਸਾ ਜਾਂ ਫਿਰ ਕਤਲ ਹੈ। ਜ਼ਿਕਰਯੋਗ ਹੈ ਕਿ kamal kaur ludhiana ਸ਼ਹਿਰ ਦੀ ਰਹਿਣ ਵਾਲੀ ਹੈ ਤੇ ਉਸਨੇ ਕਈ ਸ਼ਾਰਟ ਫਿਲਮਾਂ ਵਿੱਚ ਵੀ ਕੰਮ ਕੀਤਾ ਹੈ। ਹਾਲਾਂਕਿ ਉਸ ਦਾ ਕਈ ਵਾਰ ਵਿਰੋਧ ਵੀ ਕੀਤਾ ਗਿਆ ਸੀ ਕਿ ਕਿਉਂ ਉਸ ਉੱਤੇ ਇਲਜ਼ਾਮ ਸਨ ਕਿ ਉਸ ਦਾ ਕੰਟੈਂਟ ਪਰਿਵਾਰ ਵਿੱਚ ਬੈਠ ਕੇ ਦੇਖਣ ਵਾਲਾ ਨਹੀਂ ਹੈ, ਜਿਸ ਕਾਰਨ ਉਸ ਨੂੰ ਕਈ ਵਾਰ ਲੋਕਾਂ ਦਾ ਸੋਸ਼ਲ ਮੀਡੀਆ ਤੇ ਵਿਰੋਧ ਵੀ ਕਰਨਾ ਪਿਆ ਸੀ। ਇਹ ਇੰਨਾ ਹੀ ਨਹੀਂ, ਉਸ ਦੀ ਮੌਤ ਦੀ ਖਬਰ ਪਹਿਲਾਂ ਵੀ ਸੋਸ਼ਲ ਮੀਡੀਆ ਉੱਤੇ ਫੈਲੀ ਸੀ, ਜੋ ਫੇਕ ਨਿਕਲੀ ਸੀ, ਲੇਕਿਨ ਹੁਣ ਪਤਾ ਲੱਗਾ ਕਿ ਇੱਕ ਹਸਪਤਾਲ ਦੇ ਬਾਹਰ ਜਿਹੜੀ ਆ ਉਹਦੀ ਲਾਸ਼ ਗੱਡੀ ਵਿੱਚ ਮਿਲੀ ਸੀ। ਲੋਕਾਂ ਨੇ ਪੁਲਿਸ ਨੂੰ ਫੋਨ ਕੀਤਾ ਤੇ ਫਿਰ ਪੁਲਿਸ ਨੇ ਪਹੁੰਚ ਕੇ ਜਾਂਚ ਕੀਤੀ ਤੇ ਪਤਾ ਲੱਗਾ ਕਿ ਇਹ ਲਾਸ਼ ਪੁਰਾਣੀ ਹੋ ਸਕਦੀ ਹੈ। ਜਿਸ ਗੱਡੀ ਦੇ ਵਿੱਚ ਲਾਸ਼ ਸੀ, ਉਸ ਗੱਡੀ ਦਾ ਨੰਬਰ ਵੀ ਫਿਲਹਾਲ ਜਾਲੀ ਨਿਕਲਿਆ, ਲੇਕਿਨ ਪੁਲਿਸ ਤਫਤੀਸ਼ ਕਰ ਰਹੀ ਹੈ ਕਿਉਂਕਿ ਗੱਡੀ ਦਾ ਚੈਸੀ ਨੰਬਰ, ਇੰਜਨ ਨੰਬਰ ਤੋਂ ਵੀ ਜਿਹੜੀ ਡਿਟੇਲ ਆ ਉਹ ਪੁਲਿਸ ਕੋਲ ਪਹੁੰਚ ਜਾਵੇਗੀ। ਸੋਸ਼ਲ ਮੀਡੀਆ ਤੇ kamal kaur ਭਾਬੀ ਨਾਮ ਕਰਕੇ ਮਸ਼ਹੂਰ ਸੀ, ਜਿਹਦੀਆਂ ਕਈ ਵੀਡੀਓ ਤੇ ਲੋਕਾਂ ਨੂੰ ਇਤਰਾਜ਼ ਸੀ। ਇਹ ਵੀ ਕਿ ਉਹਨਾਂ ਦੀ ਜਿਹੜੀ ਭਾਸ਼ਾ ਵਾ ਉਹ ਇਤਰਾਜ਼ਯੋਗ ਆ, ਉਹ ਸੁਣਨ ਵਾਲੀ ਨਹੀਂ ਆ। ਉਹਦੇ 'ਚ ਕਾਫੀ ਅਜਿਹੇ ਦੂਹਰੇ ਉਹ ਸ਼ਬਦਾਂ ਦੇ ਜਿਹੜੇ ਨੇ ਗਲਤ ਸ਼ਬਦਾਂ ਦੇ ਇਸਤੇਮਾਲ ਕਰਦੇ, ਜਿਸ ਕਰਕੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਉਹਨਾਂ ਦੇ ਚਾਹਣ ਵਾਲੇ ਜਾਂ ਨਾ ਚਾਹਣ ਵਾਲੇ ਵੀ ਜਿਹੜੇ ਲੋਕ ਨੇ ਉਹ ਜਿਹੜੇ ਨੇ ਉਹਦਾ ਵਿਰੋਧ ਕਰਦੇ ਸੀ।
ਸੋਸ਼ਲ ਮੀਡੀਆ ਤੇ ਕਈ ਉਹਨਾਂ ਨੇ ਅਜਿਹੀਆਂ ਵੀਡੀਓ ਵੀ ਪਾਈਆਂ ਸੀ ਜਿਹੜੀਆਂ ਵਾਕਈ ਹੀ ਪਰਿਵਾਰ ਵਿੱਚ ਬੈਠ ਕੇ ਨਹੀਂ ਵੇਖੀਆਂ ਜਾ ਸਕਦੀਆਂ ਸੀ। ਅਜਿਹਾ ਉਹ ਕੰਟੈਂਟ ਜਿਹੜਾ ਪੇਸ਼ ਕਰਦੇ ਸੀ। ਉਹਨਾਂ ਦਾ ਕੰਚਨ ਉਰਫ ਕਮਲ ਕਰਕੇ ਵੀ ਜਾਣਿਆ ਜਾਂਦਾ ਸੀ ਨਾਮ। ਉਹਨਾਂ ਦੀ ਲਾਸ਼ ਹੀ ਇੱਕ ਬਠਿੰਡਾ ਦੀ ਇੱਕ ਪ੍ਰਾਈਵੇਟ ਯੂਨੀਵਰਸਿਟੀ ਦੀ ਪਾਰਕਿੰਗ ਵਿੱਚ ਇੱਕ ਗੱਡੀ ਖੜੀ ਸੀ, ਉਸ ਗੱਡੀ ਦੇ ਵਿੱਚੋਂ ਜਿਹੜੀ ਆ ਉਹਦੀ ਲਾਸ਼ ਮਿਲੀ ਆ। ਇਹ ਵਿਵਾਦਿਤ ਕੁੜੀ ਦੱਸੀ ਜਾਂਦੀ ਸੀ ਕਿਉਂਕਿ ਅਜਿਹਾ ਉਹ ਕੰਟੈਂਟ ਪੇਸ਼ ਕਰਦੀ ਸੀ। ਲੁਧਿਆਣਾ ਦੀ ਵੈਸੇ ਰਹਿਣ ਵਾਲੀ ਹੈ, ਜੋ ਇੰਸਟਾਗ੍ਰਾਮ ਉੱਤੇ ਕਈ ਵਾਰ ਕਾਫੀ ਇਹੋ ਜਿਹੀ ਭਾਸ਼ਾ ਗੰਦੀ ਬੋਲ ਜਾਂਦੀ ਸੀ ਜਿਹੜੀ ਸੁਣੀ ਨਹੀਂ ਜਾ ਸਕਦੀ ਸੀ। ਲੇਕਿਨ ਉਹਨਾਂ ਦੇ ਜਿਹੜੇ ਅਗਰ ਫੈਨ ਫਾਲੋਅਰ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਵੱਡੀ ਗਿਣਤੀ ਦੇ ਵਿੱਚ ਹੀ। ਔਰ ਇਸ ਤੇ ਇਹ ਵੀ ਇਲਜ਼ਾਮ ਇਸ ਕੁੜੀ ਤੇ ਲੱਗੇ ਸੀ ਕਿ ਉਹ ਅਸ਼ਲੀਲਤਾ ਫੈਲਾਉਣ ਕਰਕੇ ਹੀ ਮਸ਼ਹੂਰ ਹੋਈ ਸੀ। ਔਰ ਮਸ਼ਹੂਰ ਕਮਲ ਕੌਰ ਬਠਿੰਡਾ ਦੀ ਇੱਕ ਪ੍ਰਾਈਵੇਟ ਯੂਨੀਵਰਸਿਟੀ ਦੀ ਪਾਰਕਿੰਗ ਵਿੱਚ ਉਹਦੀ ਇੱਕ ਗੱਡੀ ਚੋਂ ਲਾਸ਼ ਮਿਲੀ ਆ। ਮੁੱਢਲੀ ਜਾਣਕਾਰੀ ਅਨੁਸਾਰ ਇਹ ਲਾਸ਼ ਜਿਹੜੀ ਗੱਡੀ ਆ ਉਹ ਇਓਨ ਆ, ਉਹਦੇ 'ਚ ਉਹਦੀ ਲਾਸ਼ ਮਿਲੀ ਆ। ਕਮਲ ਕੌਰ ਦਾ ਅਸਲ ਨਾਮ ਦੱਸਿਆ ਜਾ ਰਿਹਾ ਕਿ ਕੰਚਨ ਕੁਮਾਰੀ ਆ। ਕੰਚਨ ਕੁਮਾਰੀ ਕਰਕੇ ਹੀ ਉਹਦਾ ਅਸਲੀ ਨਾਮ, ਲੇਕਿਨ ਸੋਸ਼ਲ ਮੀਡੀਆ ਤੇ ਉਹ ਕਮਲ ਕੌਰ ਜਾਂ ਕਮਲ ਕੌਰ ਭਾਬੀ ਕਰਕੇ ਵੀ ਉਹ ਲੋਕ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਲੋਕ ਜਾਣਦੇ ਸੀ। ਪੁਲਿਸ ਇਸ ਮਾਮਲੇ ਦੀ ਹਲੇ ਜਾਂਚ ਜਿਹੜੀ ਆ ਚੱਲ ਰਹੀ ਆ। ਫਿਲਹਾਲ ਖੁੱਲ੍ਹ ਕੇ ਜਾਣਕਾਰੀ ਪੁਲਿਸ ਨੇ ਨਹੀਂ ਦਿੱਤੀ, ਲੇਕਿਨ ਫਿਲਹਾਲ ਕਿਉਂਕਿ ਜਾਂਚ ਦਾ ਵਿਸ਼ਾ ਕਿ ਇਹ ਹਾਦਸਾ ਵਾ ਜਾਂ ਫਿਰ ਇਹਦੇ ਪਿੱਛੇ ਕੋਈ ਸਾਜ਼ਿਸ਼ ਜਾਂ ਸਾਜ਼ਿਸ਼ ਦੇ ਨਾਲ ਕਤਲ ਕੀਤਾ ਗਿਆ, ਇਹ ਜਿਹੜੀ ਜਾਣਕਾਰੀ ਹੁਣ ਤੱਕ ਜਿਹੜੀ ਆ ਉਹ ਸਾਹਮਣੇ ਆਈ ਆ। ਇਹ ਜੇ ਦੱਸਿਆ ਜਾ ਰਿਹਾ ਕਿ ਕਮਲ ਕੌਰ ਜਾਂ ਕੰਚਨ ਕੁਮਾਰੀ ਜਿਹੜੀ ਪਾਰਕਿੰਗ ਹੈ ਇੱਕ ਪ੍ਰਾਈਵੇਟ ਯੂਨੀਵਰਸਿਟੀ, ਉਹਦੇ 'ਚ ਗੱਡੀ ਖੜੀ ਸੀ। ਗੱਡੀ ਕਿਸ ਦਿਨ ਦੀ ਖੜੀ ਸੀ ਇਹ ਹੁਣ ਅਗਰ ਉਸ ਪਾਰਕਿੰਗ ਦੇ ਵਿੱਚ CCTV ਕੈਮਰੇ ਲੱਗੇ ਹੋਏ ਤਾਂ ਪ੍ਰਾਈਵੇਟ ਯੂਨੀਵਰਸਿਟੀ ਤੇ ਫਿਰ ਉੱਥੋਂ ਪੁਲਿਸ ਰਿਕਾਰਡ ਵੀ ਲੈ ਸਕਦੀ ਹੈਗੀ ਹੈ ਕਿ ਇਹਨੂੰ ਗੱਡੀ ਨੂੰ ਚਲਾ ਕੇ ਕੌਣ ਆਇਆ। ਹਜੇ ਤੱਕ ਇਹ ਵੀ ਨਹੀਂ ਦੱਸਿਆ ਗਿਆ ਕਿ ਇਹ ਜਿਹੜੀ ਗੱਡੀ ਦੀ ਡਰਾਈਵਰ ਸੀਟ ਤੇ ਜਾਂ ਡਰਾਈਵਰ ਵਾਲੀ ਸੀਟ ਤੇ ਜਾਂ ਪਿੱਛੇ ਬੈਠੀ ਸੀ, ਜਾਂ ਇਹ ਵੀ ਹਲੇ ਤੱਕ ਜਿਹੜੀ ਜਾਂਚ ਸਾਹਮਣੇ ਨਹੀਂ ਆਈ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਇਹਦਾ ਜਿਹੜਾ ਸਭ ਤੋਂ ਵੱਡਾ ਕਿ ਇੰਸਟਾਗ੍ਰਾਮ ਤੇ ਇਹ ਕਾਫੀ ਕਮਲ ਭਾਬੀ ਕਰਕੇ ਜਾਣਿਆ ਜਾਂਦਾ ਸੀ। ਔਰ ਹੁਣ ਇਹਦਾ ਸਭ ਤੋਂ ਵੱਡਾ ਗੱਲ ਹੈ ਕਿ ਇਸ ਮਸਲੇ ਦੇ ਵਿੱਚ ਹਲੇ ਪੜਤਾਲ ਦਾ ਕਿ ਗੱਡੀ 'ਚ ਜਦੋਂ ਆਈ ਉੱਥੇ ਪਾਰਕਿੰਗ ਦੇ ਵਿੱਚ ਹੋਰ ਕੌਣ-ਕੌਣ ਇਹਦੇ ਨਾਲ ਸੀ ਜਾਂ ਇਕੱਲੀ ਆਈ ਸੀ, ਇਹ ਹਲੇ ਫਿਲਹਾਲ ਜਿਹੜੀ ਆ ਪੁਲਿਸ ਕਿਉਂਕਿ ਜਾਂਚ ਚੱਲ ਰਹੀ ਆ, ਜਿਸ ਕਰਕੇ ਹਲੇ ਤੱਕ ਪੁਲਿਸ ਨੇ ਕੁਝ ਇਸ ਤੇ ਹਲੇ ਖੁੱਲ੍ਹ ਕੇ ਦੱਸਣ ਤੋਂ ਜਿਹੜਾ ਵਾ ਦੱਸਣਾ ਮੁਨਾਸਬ ਨਹੀਂ ਸਮਝਿਆ ਗਿਆ। ਲੇਕਿਨ ਸੋਸ਼ਲ ਮੀਡੀਆ ਤੇ ਇਸ ਟਾਈਮ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਦੇਖੇ ਜੋ ਵੀ ਕਮਲ ਕੌਰ ਜਾਂ ਕੰਚਨ ਕੁਮਾਰੀ ਨੂੰ ਜਾਣਨ ਵਾਲੇ ਲੋਕ ਸੀ ਜਾਂ ਉਹਨਾਂ ਦਾ ਜਿਹੜਾ ਕੰਟੈਂਟਸ ਹੁੰਦੇ, ਉਹਨਾਂ ਵੱਲੋਂ ਵੀ ਲਗਾਤਾਰ ਜਿਹੜੇ ਨੇ ਮੈਸੇਜ ਪਾਏ ਜਾ ਰਹੇ ਨੇ ਕਿ ਸੋਸ਼ਲ ਮੀਡੀਆ ਤੇ ਵਰਗਲ ਵੀਡੀਓ ਪਾਉਣ ਵਾਲੀ ਕੰਚਨ ਉਰਫ ਕਮਲ ਦੀ ਜਿਹੜੀ ਲਾਸ਼ ਆ ਉਹ ਬਠਿੰਡਾ ਦੀ ਇੱਕ ਯੂਨੀਵਰਸਿਟੀ ਦੀ ਪਾਰਕਿੰਗ ਵਿੱਚੋਂ ਮਿਲੀ ਹੈ। ਇਹ ਜਿਹੜੀ ਇਹ ਕਹਿੰਦੇ ਕਿ ਕਾਫੀ ਅਜਿਹੀ ਭਾਸ਼ਾ ਬੋਲਦੀ ਸੀ ਜੋ ਇੱਕ ਸ਼ੋਭਾ ਨਹੀਂ ਦਿੰਦੀ ਸੀ, ਲੇਕਿਨ ਫਿਰ ਵੀ ਲੋਕ ਇਹਨੂੰ ਸੁਣਦੇ ਸੀ, ਦੇਖਦੇ ਸੀ। ਫਿਲਹਾਲ ਕਮਲ ਕੌਰ ਦੀ ਜਿਹੜੀ ਆ ਇਹ ਜਿਹੜੇ ਮਸਲਾ ਉੱਠਿਆ ਗਿਆ ਕਿ ਉਹਦੀ ਜਿਹੜੀ ਲਾਸ਼ ਆ ਉਹ ਉੱਥੋਂ ਮਿਲੀ ਹੈਗੀ ਆ।
ਇਹ ਇੰਸਟਾਗ੍ਰਾਮ ਤੇ ਜਿਹੜੀ ਇਹ ਕਾਫੀ ਸਟਾਰ ਜਿਹੜੀ ਆ ਉਹ ਮੰਨੀ ਜਾਂਦੀ ਸੀ ਕੁੜੀ ਇਸ ਮਸਲੇ ਦੇ ਵਿੱਚ ਔਰ ਕਾਫੀ ਮਸ਼ਹੂਰ ਸੀ। ਇਹਨੂੰ ਚਾਹਣ ਵਾਲੇ ਵੀ ਜਿਹੜੇ ਲੋਕ ਨੇ ਉਹ ਕਾਫੀ ਜਿਹੜੇ ਨੇ ਲੋਕ ਇਹਨੂੰ ਫੋਲੋ ਕਰਦੇ ਸੀ, ਕਿਉਂਕਿ ਜਿਸ ਤਰ੍ਹਾਂ ਦੀ ਉਹ ਭਾਸ਼ਾ ਦੀ ਵਰਤੋਂ ਕਰਦੀ, ਕਈਆਂ ਨੂੰ ਕਾਫੀ ਉਹਦੀ ਬੋਲੀ ਜਾਂ ਚਸਕਾ ਵੀ ਲੋਕਾਂ ਨੂੰ ਲੱਗਾ ਹੋਇਆ ਸੀ। ਔਰ ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ ਤੇ ਇੱਕ ਪ੍ਰਾਈਵੇਟ ਯੂਨੀਵਰਸਿਟੀ ਆ, ਉੱਥੋਂ ਹੀ ਖਬਰ ਸਾਹਮਣੇ ਆਈ ਹੈ ਕਿ ਯੂਨੀਵਰਸਿਟੀ ਦੀ ਪਾਰਕਿੰਗ ਵਿੱਚ ਇੱਕ ਜਿਹੜੀ ਗੱਡੀ ਆ ਉਹ ਖੜੀ ਸੀ। ਉਸ ਗੱਡੀ 'ਚ ਇੱਕ ਔਰਤ ਦੀ ਜਿਹੜੀ ਲਾਸ਼ ਲੋਕਾਂ ਨੇ ਦੇਖੀ ਹੈ। ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਬਾਅਦ 'ਚ ਪਤਾ ਲੱਗਾ ਕਿ ਔਰਤ ਦੀ ਪਛਾਣ ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਵਾਲੀ ਸੋਸ਼ਲ ਮੀਡੀਆ ਸਟਾਰ Bhabhi Kamal Kaur ਦੇ ਵਜੋਂ ਹੋਈ ਹੈ। ਪੁਲਿਸ ਪ੍ਰਸ਼ਾਸਨ ਦੁਆਰਾ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਅਧਿਕਾਰੀ ਨੇ ਕਿਹਾ ਕਿ kamal kaur ਦੇ ਪਰਿਵਾਰਕ ਮੈਂਬਰਾਂ ਨੂੰ ਵੀ ਹੁਣ ਸੂਚਿਤ ਕਰ ਦਿੱਤਾ ਗਿਆ। ਦੱਸ ਦਈਏ ਕਿ ਜਾਣਕਾਰੀ ਅਨੁਸਾਰ ਬੀਤੀ ਰਾਤ ਸ਼ਹਿਰ ਦੇ ਇੱਕ ਪ੍ਰਾਈਵੇਟ ਯੂਨੀਵਰਸਿਟੀ ਪਾਰਕਿੰਗ ਵਿੱਚ ਖੜੀ ਸ਼ੱਕੀ ਕਾਰ ਵਿੱਚੋਂ ਜਦੋਂ ਬਦਬੂ ਆ ਰਹੀ ਤਾਂ ਫਿਰ ਲੋਕਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਜਦੋਂ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਤਲਾਸ਼ੀ ਲਈ ਤਾਂ ਉਹਦੇ ਚੋਂ ਲਗਭਗ ਇੱਕ 30-35 ਸਾਲ ਦੀ ਇੱਕ ਔਰਤ ਦੀ ਲਾਸ਼ ਦਿਖੀ। ਫਿਰ ਇਲਾਕੇ ਵਿੱਚ ਸਨਸਨੀ ਫੈਲ ਗਈ ਜਦੋਂ ਪਤਾ ਲੱਗਾ ਕਿ ਇਹ ਤੇ ਉਹ ਕੁੜੀ ਦੀ ਲਾਸ਼ ਹੈ ਜਿਹੜੀ ਸੋਸ਼ਲ ਮੀਡੀਆ ਤੇ Bhabhi Kamal Kaur ਦੇ ਨਾਮ ਤੇ ਜਾਣੀ ਜਾਂਦੀ ਹੈ। ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਕਿ ਹਾਦਸਾ ਜਾਂ ਫਿਰ ਕਤਲ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।